ਇੱਕ 2 ਵਜੇ ਦਾ ਇਨਸੀਡੈਂਟ ਆ ਇੱਕ ਇਨਫੋਰਮੇਸ਼ਨ ਥਾਣਾ ਸਥਾਨ ਮੈਂ ਰੀਸੀਵ ਹੋਈ ਵੀ ਦੋ ਨੌਜਵਾਨ ਗੱਡੀ ਤੇ ਆ ਰਹੇ ਸੀਗੇ ਇੱਕ ਉਹਨਾਂ ਵਿੱਚੋਂ ਇੱਕ ਨੌਜਵਾਨ ਜਿਹੜੀ ਆ ਕਿਸੇ ਅਣਪਛਾਤੇ ਵੱਲੋਂ ਜਿਹੜੀ ਪੁਲੀਸਰਾ ਦਿੱਤੀ ਮੌਕੇ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਪਹੁੰਚਦੀ ਹੈ ਏਸੀਪੀ ਪ੍ਰਵੇਸ਼ ਚੋਪੜਾ ਜੀ ਏਸੀਪੀ ਸਾਊਥ ਇੰਸਪੈਕਟਰ ਅਜਿੰਦਰ ਸਿੰਘ ਇਹਨਾਂ ਦੀ ਸਾਰੀ ਟੀਮ ਜਿਹੜੀ ਆ ਮੌਕੇ ਦੇ ਉੱਤੇ ਪਹੁੰਚੀ ਇਸ ਚੀਜ਼ ਦੀ ਪੜਤਾਲ ਕੀਤੀ ਜਾਂਦੀ ਹੈ ਜਿਹੜਾ ਇਸ ਦੇ ਵਿੱਚ ਇਹ ਦੋ ਜਿਹੜੇ ਬੰਦੇ ਕੈਟਾ ਗੱਡੀ ਦੇ ਵਿੱਚ ਆਏ ਸਮਝੇ ਅਰਮਾਨ ਸੂਦ ਤੇ ਅੰਕੁਸ਼ ਕੁਮਾਰ ਇਹ ਦੋਵੇਂ ਕਿਹੜਾ ਚਬਾਲ ਕਰਨ ਕਰਨ ਦੇ ਰਹਿਣ ਵਾਲੇ ਨੇ ਤੇ ਦੋਵੇਂ ਕਰੀਬ 2 ਵਜੇ ਦੇ ਕਰੀਬ 97 ਕੋਟ ਮਿਤ ਸਿੰਘ ਨਹਿਰ ਤੋਂ ਜਿਹੜਾ ਤਾਰਾ ਵਾਲੇ ਵੱਲ ਨੂੰ ਜਾ ਰਹੇ ਸੀਗੇ ਉੱਥੇ ਤਾਂ ਸ਼ੁਰੂਆਤ ਦੇ ਵਿੱਚ ਇਹਨਾਂ ਦੱਸਿਆ ਕਿ ਉੱਥੇ ਸਾਡੇ ਜਿਹੜਿਆ ਗੋਲੀ ਲੱਗੀ ਆ ਜਿਹੜਾ ਮਜਰੂਰ ਆ ਵਾਸਤੇ ਪਿੱਛੋਂ ਦੀ ਗੋਲੀ ਲੱਗ ਕੇ ਜਿਹੜੀ ਆ ਗਈ ਤੱਕ ਆਈ ਸੀਗੀ ਜਿਸ ਨੂੰ ਇਨਵੈਸਟਿਗੇਟ ਕਰਦੇ ਆ ਪਹਿਲਾਂ ਜਿਹੜਾ ਇਹਨੀ ਕਹਾਣੀ ਦੱਸੀ ਕਿ ਸਾਡੇ ਉਥੇ ਕੋ ਮੋਟਰਸਾਈਕਲ ਵਾਲੇ ਆਏ ਨੇ ਜੀ ਮੋਟਰਸਾਈਕਲ ਵਾਲਿਆਂ ਨੇ ਆ ਕੇ ਸਾਡੇ ਦੇ ਉੱਤੇ ਫਾਇਰਿੰਗ ਕੀਤੀ ਐ ਇਸ ਨੂੰ ਇਨਸੀਡੈਂਟ ਨੂੰ ਬਹੁਤ ਡੰਗਾਈ ਨਾ ਲੈਂਦੇ ਆ ਇਸ ਦੀ ਤਰਤੀਸ ਜਿਹੜੀ ਆ ਚੰਦ ਘੰਟੇ ਵਿੱਚ ਪੂਰੀ ਕਰਕੇ ਜਿਹੜਾ ਦੋਸ਼ੀ ਇਸ ਦੇ ਵਿੱਚ ਸੀਗਾ ਉਸ ਨੂੰ ਅਰੈਸਟ ਕੀਤਾ ਗਿਆ ਇਸ ਦੇ ਵਿੱਚ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਐ ਕਿ ਇਹ ਦੋਵੇਂ ਦੋਸ਼ੀ ਇੱਕ ਸਹਿਜ ਗਰੀਬ ਸਿੰਘ ਪੁੱਤ ਸਹਿਜ ਪੁੱਤਰ ਨਰਦੇਸ਼ ਸਿੰਘ ਜਿਹੜਾ ਪਤਲੀ ਘਰ ਦਾ ਰਹਿਣ ਵਾਲਾ ਹੈ ਉਸ ਦੇ ਨਾਲ ਇਹਨਾਂ ਨਾਲ ਇਹਨਾਂ ਦਾ ਟੱਚ ਕਿਸੇ ਚਵਾਲ ਦਾ ਇਹਦਾ ਦੋਸਤ ਸੀਗਾ ਜਿਹੜਾ ਐਸਟੇਲ ਦੇ ਵਿੱਚ ਆ ਉਸ ਨੇ ਇਹਦੇ ਨਾਲ ਇਹਦਾ ਟੱਚ ਕਰਾਇਆ ਸੀਗਾ ਇਸ ਨੂੰ ਮਿਲਣ ਦੇ ਲਈ ਇਹ ਅਮਰਸਰ ਆ ਰਹੇ ਸੀਗੇ ਦੋਵੇਂ ਜਣੇ ਉਸ ਦੇ ਵਿੱਚ ਜਦੋਂ ਇਹ ਬੰਦਾ ਇਹਨਾਂ ਨੂੰ ਮਿਲਿਆ ਸਹਿਜਬੀਤ ਸਿੰਘ ਤੇ ਇਹ ਸੁਤਾਨਵੜ ਨਹਿਰ ਦੇ ਵਿੱਚ ਕੋਲ ਆ ਕੇ ਇਹਨਾਂ ਦੀ ਗੱਡੀ ਦੇ ਵਿੱਚ ਬੈਠ ਗਿਆ ਜਦੋਂ ਗੱਡੀ ਦੇ ਵਿੱਚ ਬੈਠ ਗਿਆ ਇਹਨਾਂ ਕੋਲੇ ਵੀ ਜਿਹੜਾ ਮਜਰੂਬ ਆ ਇਹਨਾਂ ਕੋਲੇ ਇੱਕ ਲਾਈਸੈਂਸੀ ਕਸਟਲ ਆਪਣੇ ਦਾਦਾ ਸੀਗਾ पीएस ਦੇ ਕੋਲੇ ਜਿਹੜਾ ਸਹਿਜਪ੍ਰੀਤ ਸਿੰਘਾ ਦੇ ਕੋਲੇ ਇੱਕ ਇਲੀਗਲ ਵੈਪਨ ਸੀਗਾ ਜਿਹੜਾ ਲੋਡਡ ਵੀ ਸੀਗਾ ਤੇ ਉਹਦੇ ਕੋਲੇ ਉਹਦੇ ਵਿੱਚ ਰਾਉਂਡ ਵੀ ਸੀਗੇ ਉੱਥੇ ਬੈਠਿਆ ਬੈਠਿਆ ਇਹਨਾਂ ਦੀ ਗੱਲ ਦੇ ਵਿੱਚ ਗੱਲਬਾਤ ਚੱਲਦੀ ਹੋਈ ਇਹਨਾਂ ਦਾ ਆਪਸ ਵਿੱਚ ਟਕਰਾਅ ਹੋ ਗਿਆ ਉਹ ਪਿੱਛੋਂ ਜਿਹੜਾ ਸਹਿਜਪ੍ਰੀਤ ਸਿੰਘ ਨੇ ਜਿਹੜੀ ਆ ਗੋਲੀ ਚਲਾ ਦਿੱਤੀ ਜਿਹੜੀ ਸੀਟ ਦੇ ਵਿੱਚ ਹੁੰਦਿਆ ਹੁਣ ਆ ਉਸ ਦੀ ਜਿਹੜੀ ਛਾਤੀ ਵਿੱਚ ਇਸ ਦੇ ਵਿੱਚ ਸਹਿਜਪ੍ਰੀਤ ਸਿੰਘ ਦੀ ਅਰੈਸਟ ਕਰਕੇ ਉਸ ਦੇ ਕੋਲੋਂ ਜਿਹੜੇ ਦੋਵੇਂ ਪਿਸਟਲ ਆ ਜਿਹੜਾ ਵਧਾਈ ਦਾ ਜਿਹੜਾ ਪਿਸਤਲ ਸੀਗਾ ਉਹ ਵੀ ਤੇ ਪਲੱਸ ਜਿਹੜਾ ਇਲੀਗਲ ਵੈਪਨ ਸੀਗਾ ਜਿਸ ਦੇ ਨਾਲ ਗੋਲੀ ਚੱਲੀ ਸੀਗੀ ਉਸ ਨੂੰ ਵੀ ਬਰਬਾਦ ਕਰ ਲਿਆ ਗਿਆ ਤੇ ਇਸ ਦੇ ਜਿਹੜੀ ਅਰੈਸਟ ਕਰਕੇ ਜਿਹੜੀ ਅਗਲੀ ਤਫ਼ਤੀਸ਼ ਜਿਹੜੀ ਅਵਲਝਲੀ ਜਾਂਦੀ ਜਾ ਰਹੀ ਹੈ ਕਿ ਇਹ ਵੈਪਨ ਕਿੱਥੋਂ ਲਿਆਂਦਾ ਉਸ ਤੇ ਅੱਗੇ ਤੱਕ ਜਿਹੜੀ ਵੀ ਕੜੀ ਇਸ ਨੂੰ ਜੁੜੀ ਜਾ ਰਹੀ ਸਰ ਜਿਹੜਾ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਬਿਲਕੁਲ ਉਹਨਾਂ ਪਹਿਲਾਂ ਇਸ ਚੀਜ਼ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਪੀਐਸ ਦੇ ਵਿੱਚ ਜਿਹੜਾ ਵਾ ਕੋਈ ਖਾਨੂਕੀ ਇਜ਼ਾਦਕਾਰ ਕੋਣ ਦੀ ਗੱਲ ਆਈ ਪਰ ਉਸ ਤੋਂ ਬਾਅਦ ਇਹ ਗੱਲ ਆਈ ਕਿ ਉੱਥੋਂ ਸਾਨੂੰ ਰਾਹਗੀ ਕੋਈ ਲੈ ਕੇ ਜਿਹੜਾ ਉਹ ਸਾਨੂੰ ਦਾਖਲ ਕਰਾਉਣ ਗਿਆ ਪਰ ਇਸ ਨੂੰ ਬੜੀ ਹੀ ਮੈਟੀਕੁਲਸਲੀ ਸਾਡੀ ਜਿਹੜੀ ਟੀਮ ਆ ਇਸ ਨੇ ਇਨਵੈਸਟੀਗੇਟ ਕੀਤਾ ਇਨਵੈਸਟੀਗੇਟ ਕਰਕੇ ਕੁਝ ਹੀ ਘੰਟਿਆਂ ਦੇ ਵਿੱਚ 3-4 ਘੰਟਿਆਂ ਦੇ ਵਿੱਚ ਜਿਹੜਾ ਦੋਸ਼ੀ ਨੂੰ ਅਰੈਸਟ ਕਰਕੇ ਤੇ ਉਸ ਤੋਂ ਜਿਹੜੇ ਅਸਾਲਟ ਵੈਪਨ ਦੇ ਪਲੱਸ ਜਿਹੜਾ ਵੈਪਨ ਸੀਗਾ ਦੂਸਰਾ ਉਹ ਵੀ ਰਿਕਵਰ ਕਰ ਲਿਆ ਸਰ ਇਹਨਾਂ ਦੀ ਕੋਈ ਪਰਸਨਲ ਰੈਸਿਸ ਆ ਨਹੀਂ ਪਰਸਨਲ ਰੈਸਿਸ ਅਜੇ ਤੱਕ ਕੋਈ ਸਾਹਮਣੇ ਨਹੀਂ ਆਈ ਇਸ ਦਾ ਕ੍ਰਿਮੀਨਲ ਦੇ ਥਰੂ ਇਹਨਾਂ ਨਾਲ ਟੱਚ ਹੋਇਆ ਉਹ ਸਾਰੇ ਜਿਹੜੇ ਮੈਟਰਸ ਆ ਉਸ ਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਮਜਰੂਰ ਜਿਹੜਾ ਜਿਹੜੇ ਇਲਾਜ ਆ ਜਦੋਂ ਉਹ ਠੀਕ ਹੋ ਜਾਏਗਾ ਤੇ ਉਸ ਦੀ ਜਿਹੜੀ ਬਾਕੀ ਪੁਛਗੈਚ ਉਹ ਵੀ ਕੀਤੀ ਜਾਵੇਗੀ ਵੀ ਇਹ ਕੇਸ ਹਲਾਤਾਂ ਦੇ ਤਹਿਤ ਇਸ ਨੂੰ ਬਿਲਡਿੰਗ ਵਿੱਚ ਸਰ ਪਤਾ ਲੱਗਾ 26 ਕੁਝ ਦਿਨ ਪਹਿਲੇ ਮੇਰੇ ਨੂੰ ਕਿਹਾ ਸੀ ਹਾਂਜੀ ਇਸ ਤੇ ਜਿਹੜਾ ਸਹਿਜ ਬ੍ਰਿੰਦ ਸਿੰਘ ਆ ਇਸ ਤੇ ਦੋ ਮੁਕਦਮੇ ਦਰਜ ਨੇ 317 ਜਿਹੜਾ 712 22 ਦਾ ਤੇ 96 ਨੰਬਰ 225 ਦਾ ਇਹ ਦੋਵੇਂ ਆਮ ਸੈਕਟਰ ਦੇ ਮੁਕਦਮੇ ਨੇ ਇਸ ਤੇ ਪੁਰਾਣੇ ਵੀ ਜਿਹੜਾ ਅਸਲਾ ਰੱਖਣ ਦੇ ਜਿਹੇ ਤੇ ਮੁਕਦਮੇ ਨੇ ਇਸ 17 ਜੁਲਾਈ ਨੂੰ ਹੀ ਉਥੋਂ ਰਿਲੀਜ਼ ਹੋ ਗਿਆ ਜਿਸ ਤੋਂ ਆਇਆ ਕਰੀਬ 20 ਦਿਨ ਪਹਿਲਾਂ ਤੇ ਇਸ ਨੂੰ ਜਿਹੜਾ ਹੁਣ ਅਰੈਸਟ ਕਰਕੇ ਇਨਥੋਰਲੀ ਇਨਵੈਸਟੀਗੇਟ ਕੀਤਾ ਜਾਵੇਗਾ ਜੇ ਕੋਈ ਹੋਰ ਵੀ ਕੋਈ ਇਲੀਗਲ ਵੈਪਨ ਹੋਣ ਕੀਤਾ ਵੀ ਬਰਾਮਦ ਕੀਤਾ ਸਰ ਪਤਾ ਲੱਗਾ ਕਿ ਕੀ ਮਨਚਾ ਸੀ ਗੈਸ ਕਰਨੇ ਸਨ ਕਿ ਨੂੰ ਮਿਲ ਜਾ ਰਹੀ ਸੀ ਕੋਈ ਪਲਾਨ ਸੀ ਨਾ ਕੋਈ ਹਾਂਜੀ ਆਪਸ ਦੇ ਵਿੱਚ ਮਿਲੇ ਨੇ ਤੁਹਾਨੂੰ ਦੱਸਿਆ ਵੀ ਇਸ ਦੇ ਵਿੱਚ ਇੱਕ ਬੰਦਾ ਹੋਰ ਇਨਵੋਲਡ ਸੀਗਾ ਜਿਸ ਦੇ ਥਰੂ ਇਹ ਟੱਕ ਚ ਆਏ ਸਾਰੀ ਮੈਟਰ ਨੂੰ ਅਸੀਂ ਇਨਵੈਸਟੀਗੇਟ ਕਰਾਂਗੇ ਇਨਵੈਸਟੀਗੇਟ ਕਰਕੇ ਫਿਰ ਤੁਹਾਡੇ ਸਾਹਮਣੇ ਰੱਖਾਂਗੇ